ਜਿਹੜਾ ਇਨਾਮ ਨਿਕਲਿਆ ਉਸ ਦੀ ਕਹਾਣੀ ਜਿਹੜੀ ਆ ਉਹ ਬੜੀ ਵੱਖਰੀ ਜੀ ਹੈ। ਦੱਸ ਦਈਏ ਕਿ ਅੱਜ ਕਿਸੇ ਗ੍ਰਾਹਕ ਨੂੰ ਨਹੀਂ ਬਲਕਿ ਦੁਕਾਨਦਾਰ ਦਾ ਆਪਦਾ ਹੀ ਡਰਾ ਜਿਹੜਾ ਹੈਗਾ, ਇਨਾਮ ਜਿਹੜਾ ਹੈਗਾ ਉਹ ਲੱਗਿਆ। ਕਿੰਨੇ ਦਾ ਇਨਾਮ ਲੱਗਿਆ, ਕਿੱਦਾਂ ਲੱਗਿਆ, ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕਰਨ ਜੀ। ਕਰਨ ਜੀ, ਕਿੱਦਾਂ ਫਿਰ ਅੱਜ ਆਪਦਾ ਇਨਾਮ ਨਿਕਲਿਆ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਮੁਬਾਰਕਾਂ ਨੇ ਜੀ। ਹਾਂਜੀ, ਅੱਜ ਆਪਾਂ ਨੂੰ ਕੱਲ੍ਹ ਆਪਾਂ ਨੂੰ ਛੇ ਵਜੇ ਦੇ ਡਰਾਅ ਦੇ ਵਿੱਚ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ। ਕੱਲ੍ਹ ਰਸ਼ ਥੋੜ੍ਹਾ ਜ਼ਿਆਦਾ ਸੀਗਾ, ਕੁਝ ਟਿਕਟਾਂ ਚਾਰ ਪੰਜ ਕਾਪੀਆਂ ਸੀਗੀਆਂ ਜੋ ਅਸੀਂ ਬੈਕ ਨਹੀਂ ਕੀਤੀਆਂ, ਕਿਉਂਕਿ ਰਸ਼ ਜ਼ਿਆਦਾ ਹੋਣ ਕਰਕੇ ਅਸੀਂ ਕਿਹਾ ਚਲੋ ਵਿਕ ਜਾਣਗੀਆਂ, ਪਰ ਉਹ ਚਾਰ ਪੰਜ ਕਾਪੀਆਂ ਆਪਣੇ ਕੋਲੇ ਬਚ ਗਈਆਂ ਸੀਗੀਆਂ।
ਅੱਛਾ, ਚਾਰ ਪੰਜ ਕਾਪੀਆਂ ਤੁਹਾਡੀਆਂ ਇਹ ਆਪਦੀਆਂ ਹੀ ਸੀਗੀਆਂ,
ਹਾਂਜੀ ਹਾਂਜੀ, ਉਹ ਫਿਰ ਜਿਹੜੀਆਂ ਸੇਲ ਨਾ ਹੋਣ ਉਹ ਫਿਰ ਆਪਣੀਆਂ ਹੀ ਹੁੰਦੀਆਂ ਜੀ, ਕਿਉਂਕਿ ਜਦੋਂ ਆਪਾਂ ਪੇਮੈਂਟ ਦੇ ਕੇ ਟਿਕਟਾਂ ਲੈਂਦੇ ਹਾਂ ਉਹ ਤਾਂ ਅੱਗੇ ਵਿਕ ਜਾਣ ਤਾਂ ਆਪਾਂ ਨੂੰ ਪੇਮੈਂਟ ਮਿਲ ਜਾਂਦੀ ਹੈ, ਅਗਰ ਨਾ ਵਿਕਣ ਤਾਂ ਹਾਂਜੀ ਵਾਪਸ ਹੁੰਦੀਆਂ ਜੀ।
ਵਾਪਸੀ ਵੀ ਹੁੰਦੀ ਹੈ ਇਹਨਾਂ ਦੀ ਕੋਈ
ਪੌਣਾ ਘੰਟਾ ਪਹਿਲਾਂ ਟਿਕਟ ਵਾਪਸ ਹੋ ਜਾਂਦੀ ਹੈ ਜੋ ਅਸੀਂ।
ਇਨਾਮ ਨਿਕਲ?
ਹਾਂਜੀ, ਉਹ ਕੁਛ ਟਿਕਟਾਂ ਆਪਾਂ ਵਾਪਸ ਕਰ ਵੀ ਦਿੱਤੀਆਂ ਸੀਗੀਆਂ, ਬਟ ਕੀ ਹੁੰਦਾ ਹੈ ਕਸਟਮਰ ਜਦੋਂ ਹੁੰਦਾ ਨਾ, ਕੁਛ ਟਿਕਟਾਂ ਆਪਾਂ ਰੱਖ ਲੈਂਦੇ ਹਾਂ ਆਪਣੇ ਕੋਲ ਵੀ ਚਲੋ ਕਸਟਮਰ ਲੱਗਿਆ ਖੜਾ, ਕੁਛ ਟਿਕਟਾਂ ਆਪਾਂ ਰੱਖ ਵੀ ਲੈਂਦੇ ਹਾਂ।
ਹੂੰ ਹੂੰ
ਉਹ ਲਾਸਟ 'ਤੇ ਦੋ ਤਿੰਨ ਮਿੰਟ ਪਏ ਸੀਗੇ, ਜੋ ਟਿਕਟਾਂ ਬਚ ਗਈਆਂ ਸੀ ਸਾਢੇ ਸੱਤ ਸੌ ਦੀਆਂ ਪੰਜ ਕਾਪੀਆਂ ਸੀਗੀਆਂ, ਉਹਦੇ ਚੋਂ ਇੱਕ ਕਾਪੀ 'ਤੇ ਆਪਣੇ ਕੋਲੋਂ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ ਜੀ।
ਅੱਛਾ, ਤੇ ਹੁਣ ਫਿਰ ਕੀ ਕਹਾਂਗੇ, ਵਧਾਈਆਂ ਅੱਗੇ ਤਾਂ ਲੋਕਾਂ ਨੂੰ ਦਿੰਦੇ ਹਾਂ ਤੁਹਾਨੂੰ।
ਹਾਂਜੀ ਹਾਂਜੀ, ਸਾਰਿਆਂ ਨੇ ਵਧਾਈ ਹੈ ਜੀ, ਕਿਉਂਕਿ ਦੇਖੋ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਇੰਨਾ ਨਾਮ ਬਣਿਆ ਆਪਣਾ, ਥੋੜ੍ਹੇ ਟਾਈਮ ਦੇ ਵਿੱਚ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਹੁਣ ਜੇਕਰ ਆਪਾਂ ਅਗਲੀ ਗੱਲ ਕਰ ਲਈਏ, ਅੱਛਾ ਹਾਂ,
ਜੀ ਪਹਿਲਾਂ ਆਪਾਂ ਨੰਬਰ ਦਿਖਾ ਦਿੰਦੇ ਹਾਂ। ਆਹ ਦੇਖੋ ਜੋ ਸਰਕਾਰੀ ਰਿਜ਼ਲਟ ਹੁੰਦਾ ਹੈ ਉੱਨੀ ਤਿੰਨ ਪਚਵੰਜਾ, ਕਰਨ ਅਰਜੁਨ lottery ਜਲਾਲਾਬਾਦ। ਇਹ ਪਿੱਛੋਂ ਲਿਖੀ ਕੇ ਆਉਂਦਾ ਜੀ ਸਰਕਾਰ ਵੱਲੋਂ, ਇਹ ਆਪਾਂ ਨਹੀਂ ਲਿਖਦੇ।
ਅੱਛਾ,
ਇਹ ਜੋ ਨੰਬਰ ਹੁੰਦਾ ਇਹ ਲਿਖੀ ਕੇ ਆਉਂਦਾ, ਇਹ ਨੰਬਰ ਉੱਪਰ ਵੀ ਸ਼ੋਅ ਹੋ ਰਿਹਾ ਉੱਨੀ ਤਿੰਨ ਪਚਵੰਜਾ।
ਹੂੰ,
ਇਸ 'ਤੇ ਆਪਣੇ ਕੋਲੋਂ ਕੱਲ੍ਹ ਪੰਤਾਲੀ ਹਜ਼ਾਰ ਰੁਪਏ ਦਾ ਆਪਾਂ ਨੂੰ ਇਨਾਮ ਲੱਗਿਆ ਜੀ।
ਕਿਆ ਬਾਤ ਹੈ, ਮੁਬਾਰਕਾਂ ਹੋਣ।
ਜੀ ਸਾਰਿਆਂ ਨੂੰ।
ਤਾਂ ਹੋਰ ਕਿਹੜਾ ਇਨਾਮ? ਹਾਂ, ਲੋਹੜੀ ਆ ਗਈ ਸੱਚੀ, ਤੇ ਲੋਹੜੀ ਦਾ ਇਸ ਵਾਰੀ ਕਹਿੰਦੇ ਆ ਦਸ ਕਰੋੜ ਦਾ ਇਨਾਮ ਹੈ।
ਹਾਂਜੀ, ਲਓ ਜੀ, ਇਹ ਲੋਹੜੀ ਬੰਪਰ ਆ ਦਸ ਕਰੋੜ ਦਾ। ਇਹ ਇਤਿਹਾਸ ਦੇ ਵਿੱਚ ਜਲਾਲਾਬਾਦ ਦੇ ਵਿੱਚ ਪਹਿਲੀ ਵਾਰੀ ਇਹ ਟਿਕਟ ਆਈ ਆ, ਪੂਰੇ ਪੰਜਾਬ 'ਚ ਹੀ ਪਹਿਲੀ ਵਾਰ ਆਈ ਹੈ, ਇਸ ਲਈ ਆਪਾਂ ਜਲਾਲਾਬਾਦ ਦੇ ਵਿੱਚ ਵੀ ਇਹ ਲੈ ਕੇ ਆਏ ਆ ਜੀ।
ਹੂੰ
ਇਹ ਦਸ ਕਰੋੜ ਦਾ ਫਸਟ ਪ੍ਰਾਈਜ਼ ਆ ਲੋਹੜੀ ਮਕਰ ਸੰਕ੍ਰਾਂਤੀ ਬੰਪਰ, ਕਿਉਂਕਿ ਅੱਗੇ ਆਉਂਦਾ ਹੁੰਦਾ ਸੀਗਾ ਨਿਊ ਈਅਰ ਤੇ ਲੋਹੜੀ ਬੰਪਰ, ਉਦੋਂ ਢਾਈ ਢਾਈ ਕਰੋੜ ਕਰਕੇ ਦਿੰਦੇ ਹੁੰਦੇ ਸੀਗੇ। ਇਸ ਵਾਰ ਉਹਨਾਂ ਨੇ ਸਭ ਤੋਂ ਵੱਡਾ ਪ੍ਰਾਈਜ਼ ਦਸ ਕਰੋੜ ਦਾ ਕੱਢਿਆ ਜੀ। ਇਹਦੇ ਵਿੱਚ ਫਸਟ ਪ੍ਰਾਈਜ਼ ਹੈ ਜੋ ਇੱਕ ਜਣੇ ਨੂੰ ਦਸ ਕਰੋੜ ਹੈ, ਉਸ ਤੋਂ ਬਾਅਦ ਸੈਕਿੰਡ ਪ੍ਰਾਈਜ਼ ਇੱਕ ਕਰੋੜ ਦਾ ਹੈ ਜੀ, ਥਰਡ ਪ੍ਰਾਈਜ਼ ਪੰਜਾਹ ਲੱਖ ਦਾ।
ਹੂੰ
ਹੋਰ ਵੀ ਕਈ ਵੱਡੇ ਵੱਡੇ ਇਨਾਮ ਹੈ ਜਿਹਦੇ ਵਿੱਚ ਦਸ ਲੱਖ ਹੈ, ਪੰਜ ਲੱਖ ਹੈ, ਅੱਠ ਬੰਦਿਆਂ ਨੂੰ ਦਸ ਲੱਖ ਹੈ, ਅੱਠ ਬੰਦਿਆਂ ਨੂੰ ਪੰਜ ਲੱਖ ਹੈ। ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਆ। ਟੋਟਲ ਅਠਾਹਠ ਹਜ਼ਾਰ ਅੱਠ ਸੌ ਉੱਨੀ ਬੰਦਿਆਂ ਨੂੰ ਇਹ ਪ੍ਰਾਈਜ਼ ਨਿਕਲਣੇ ਆ ਜੀ।
ਅੱਛਾ, ਇਹ ਕਿੰਨੀ ਤਰੀਕ ਨੂੰ ਨਿਕਲ ਰਿਹਾ ਇਹ?
ਹਾਂਜੀ, ਅਠਾਰਾਂ ਇੱਕ ਨੂੰ ਨਿਕਲ ਰਿਹਾ ਜੀ, ਅਠਾਰਾਂ ਇੱਕ ਹਾਂਜੀ, ਸ਼ਾਮ ਨੂੰ ਅੱਠ ਵਜੇ।
ਅਠਾਰਾਂ ਇੱਕ ਨੂੰ ਨਿਕਲ ਰਿਹਾ, ਸ਼ਾਮ ਨੂੰ ਅੱਠ ਵਜੇ ਜੀ। ਤੇ ਇਹ ਲਾਈਵ ਵੀ ਦੇਖ ਸਕਦੇ ਆਪਾਂ?
ਹਾਂਜੀ, ਇਹ ਪਿੱਛੇ ਵੈਬਸਾਈਟ ਦਿੱਤੀ ਹੁੰਦੀ ਹੈ ਜੀ ਸਰਕਾਰ ਦੀ, ਜਿਹਦੇ ਤੇ ਆਪਾਂ YouTube ਤੇ ਪੂਰੇ ਅੱਠ ਵਜੇ ਲਾਈਵ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਇਸੇ ਵੈਬਸਾਈਟ ਤੇ Google ਤੇ ਆਪਾਂ ਨੌ ਸਾਢੇ ਨੌ ਵਜੇ ਰਿਜ਼ਲਟ ਚੈੱਕ ਕਰ ਸਕਦੇ ਹਾਂ ਜੀ। ਹਾਂਜੀ, ਬਾਕੀ ਅਸੀਂ ਜਿਨ੍ਹਾਂ ਨੂੰ ਵੀ ਦਿੰਨੇ ਆ, ਅਸੀਂ ਆਪਣਾ ਪੂਰਾ, ਆ ਦੇਖੋ ਜੀ, ਇਹ ਸਾਡੇ ਨੰਬਰ ਉੱਪਰ ਦਿੱਤੇ ਹੁੰਦੇ ਆ। ਅਸੀਂ ਕਿ ਇਹੀ ਕਹਿੰਦੇ ਆ, ਘਰ ਬਹਿ ਕੇ ਤੁਸੀਂ ਸਾਡੇ ਤੋਂ ਰਿਜ਼ਲਟ ਮੰਗਵਾ ਸਕਦੇ ਹੋ। ਅਗਰ ਤੁਸੀਂ ਸ਼ਾਪ ਤੇ ਨਹੀਂ ਆ ਸਕਦੇ, ਤੁਸੀਂ ਘਰ ਬਹਿ ਕੇ ਸਾਡੇ ਤੋਂ ਮੰਗਵਾ ਸਕਦੇ ਹੋ ਜੀ।
ਚਲੋ, ਇੱਕ ਵਾਰ ਫੇਰ ਮੁਬਾਰਕਾਂ ਤੁਹਾਨੂੰ।
ਜੀ।
ਇਸ ਵਾਰੀ ਤਾਂ ਤੁਹਾਨੂੰ ਆਪ ਨੂੰ ਪੰਤਾਲੀ ਹਜ਼ਾਰ ਲੱਗ ਗਿਆ ਹੈ।
ਹਾਂਜੀ ਹਾਂਜੀ, ਇਸ ਵਾਰ ਆਪਾਂ ਨੂੰ ਪੰਤਾਲੀ ਹਜ਼ਾਰ ਰੁਪਇਆ ਲੱਗਿਆ ਜੀ। ਜੀ।
ਬਿਲਕੁਲ, ਤਾਂ ਅ, ਬਾਈ ਹੁਣਾਂ ਦੀ ਤਾਂ ਲੋਹੜੀ ਮਨਾਈ ਗਈ, ਮਾਘੀ ਮਨਾਈ ਗਈ। ਅ, ਕਹਿੰਦੇ ਕਿ ਬਚੀਆਂ ਸੀਗੀਆਂ ਟਿਕਟਾਂ ਵਾਪਸ ਨਹੀਂ ਕ- ਕਰ ਸਕੇ, ਤਾਂ ਉਹ ਬਚੀਆਂ ਹੋਈਆਂ ਟਿਕਟਾਂ 'ਚ ਪੰਤਾਲੀ ਹਜ਼ਾਰ ਦਾ ਇਨਾਮ ਲੱਗ ਗਿਆ। ਤਾਂ ਕਰਨ ਅਰਜੁਨ ਲਾਟਰੀ ਜਲਾਲਾਬਾਦ ਦਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਰੱਕੀ ਕਰਨ ਵਾਲਾ ਇੱਕ ਇਹੋ ਜਿਹਾ ਸਟਾਲ ਹੈ ਜਿੱਥੇ ਅ, ਜੋ ਇਨਾਮ ਨਿਕਲਦਾ ਹੈ, ਪੂਰੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਕਿਸੇ ਤਰ੍ਹਾਂ ਦਾ ਵੀ ਕਮਿਸ਼ਨ ਦੇ ਨਾਮ ਤੇ ਕੱਟ ਜਿਹੜਾ ਹੈਗਾ ਉਹ ਨਹੀਂ ਲਾਇਆ ਜਾਂਦਾ। ਤਾਂ ਲੋਕ ਵੀ ਅ, ਇੱਥੇ ਵੱਧ ਚੜ ਕੇ ਆਉਂਦੇ ਆ। ਤਾਂ ਇਸ ਵਾਰ ਬਾਈਆਂ ਦੀ ਆਪਦੀ ਕਿਸਮਤ ਚਮਕੀ ਹੈ, ਤਾਂ ਬਾਈਆਂ ਨੂੰ ਜਿਹੜਾ ਹੈਗਾ ਬਚੀਆਂ ਹੋਈਆਂ ਲਾਟਰੀਆਂ ਦੇ ਵਿੱਚੋਂ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ ਹੈ। ਤਾਂ ਤੁਸੀਂ ਵੀ ਆਪਦੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਆਓ ਕਰਨ ਅਰਜੁਨ ਲਾਟਰੀ ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ park, Muktsar circular road, Jalalabad. Phone number ਬਾਈ ਜੀ ਦੱਸੋ।
ਫੋਨ ਨੰਬਰ ਹੈ ਜੀ ਆਪਣਾ ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ। ਸੋ ਇੱਕ ਗੱਲ ਆਪਾਂ ਛੋਟੀ ਜੀ ਹੋਰ ਕਰਨੀ ਹੈ, ਕਿਉਂਕਿ ਅੱ- ਕਿਸੇ ਹੋਰ ਨੰਬਰ ਤੋਂ ਸਾਡੇ ਨਾਲ ਕੋਈ ਕੰਟੈਕਟ ਨਹੀਂ ਹੋ ਸਕਦਾ, ਕਿਉਂਕਿ ਪਿੱਛੇ ਜੀ ਸਾਡਾ ਇੱਕ ਨੰਬਰ ਚੱਲ ਰਿਹਾ ਸੀਗਾ, ਉਹ ਅਸੀਂ ਨੰਬਰ ਬੰਦ ਕਰ ਦਿੱਤਾ ਹੈ। ਸੋ ਜਿਹਨੇ ਵੀ ਸਾਡੇ ਨਾਲ ਗੱਲ ਕਰਨੀ ਹੈ, ਸਿਰਫ ਇਸੇ ਨੰਬਰ ਤੇ ਹੀ ਗੱਲ ਹੋਏਗੀ। ਉਹ ਦੂਸਰੇ ਨੰਬਰ ਤੇ ਕੋਈ ਵੀ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਗੱਲ ਨਹੀਂ ਕਰਨੀ ਉਸ ਨੰਬਰ ਤੇ। ਸਾਡੇ ਕੋਲ ਸਿਰਫ ਮੇਰਾ ਪਰਸਨਲ ਨੰਬਰ ਇਹੀ ਹੈ, ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ।
ਜੀ, ਧੰਨਵਾਦ।
ਜੀ, ਧੰਨਵਾਦ।